Partap Singh Bajwa ਉੱਤੇ ਖਾਸੇ ਨਾਰਾਜ਼ ਨਜ਼ਰ ਆ ਰਹੇ ਹੈ kuldeep singh dhaliwal। ਲੰਘੇ ਦਿਨੀ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਔਰ ਰਾਜਾ ਵੜਿੰਗ ਨੇ ਜੋ ਜੋ ਗੱਲਾਂ ਕੀਤੀਆਂ, kuldeep singh dhaliwal ਨੇ ਬੜੇ ਸਿੱਧੇ ਤੌਰ ਦੇ ਉੱਤੇ ਉਸ ਦਾ ਜਵਾਬ ਵੀ ਦਿੱਤਾ ਔਰ ਕੁਝ ਗਰਮਾਉਂਦੇ ਵੀ ਨਜ਼ਰ ਆਏ ਨੇ, ਕੁਝ ਤੀਵਰ ਹੁੰਦੇ, ਗੁੱਸੇ ਚ ਆਉਂਦੇ ਵੀ ਨਜ਼ਰ ਆਏ ਨੇ। ਇੱਥੋਂ ਤੱਕ ਕਿ ਪ੍ਰਤਾਪ ਸਿੰਘ ਬਾਜਵਾ ਉੱਤੇ ਸਿੱਧੇ ਨਿਸ਼ਾਨੇ ਵਿੱਢਦੇ ਨਜ਼ਰ ਆਏ ਨੇ। ਪਰ ਜਿੱਥੇ ਇਹ ਕਿਹਾ ਜਾਂਦਾ ਹੈ ਕਿ ਰਾਜਾ ਵੜਿੰਗ ਨੂੰ ਲੈ ਕੇ ਬੱਸਾਂ ਦੀਆਂ ਬੋਡੀਆਂ ਵਾਲਾ ਮੈਟਰ ਜਿਹੜਾ ਆ ਉਹ ਲਗਾਤਾਰ ਆਏ ਦਿਨ ਜਦੋਂ ਵੀ ਕਦੇ ਸੈਸ਼ਨ ਹੁੰਦਾ ਆ ਵਿਧਾਨ ਸਭਾ ਦੇ ਵਿੱਚ ਛਿੜ ਜਾਂਦਾ ਹੈ ਜਾਂ ਗੱਲ ਕਿਤੇ ਨਾ ਕਿਤੇ ਸੀਐਮ ਮਾਨ ਕਰ ਜਾਂਦੇ ਨੇ, ਪਰ ਹੁਣ kuldeep singh dhaliwal ਦੀ ਗੱਲਾਂ ਤੋਂ ਐਂ ਲੱਗ ਰਿਹਾ ਸ਼ਾਇਦ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਵੀ ਕੁਝ ਫਾਈਲਾਂ ਜਿਹੜੀਆਂ ਨੇ ਉਹ ਖੁੱਲ ਸਕਦੀਆਂ ਨੇ। ਐਂ ਕਿਉਂ ਕਿਹਾ ਜਾ ਰਿਹਾ? ਦਰਅਸਲ kuldeep singh dhaliwal ਬੜੇ ਗੁੱਸੇ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੂੰ ਕੁਝ ਬੋਲਦੇ ਨਜ਼ਰ ਆਏ ਨੇ। ਆਖਿਰ ਉਹ ਕੀ ਬੋਲੇ ਨੇ, ਆਓ ਸੁਣਦੇ ਹਾਂ।
ਪਹਿਲਾਂ ਤੁਸੀਂ ਅਫਵਾਹਾਂ ਫੈਲਾਉਂਦੇ ਸੀ ਪੰਜਾਬ ਦੇ ਵਿੱਚ ਕਿ ਬੱਤੀ ਐਮਐਲਏ ਮੇਰੇ ਸੰਪਰਕ 'ਚ ਆ ਜੀ, ਤੁਹਾਡੀ ਉਹ ਵੀ ਗੱਲ ਕਿਤੇ ਕੋਈ ਸਾਬਤ ਨਹੀਂ ਹੋਈ। ਫਿਰ ਤੁਸੀਂ ਕਹਿਤਾ ਜੀ ਬੱਤੀ ਬੰਬ ਜੇ ਹੈਗੇ ਆ ਜੀ, ਨਾ ਤੁਹਾਡੇ ਅਜੇ ਤੱਕ ਬੰਬ ਲੱਭੇ, ਤੁਸੀਂ ਬੜਾ ਉਦੋਂ ਜੀ ਵਾਹ ਵਰੋਲਾ ਕਈ ਕੋਈ ਝੂਠ ਮਾਰਤਾ। ਹੁਣ ਇੱਕ ਗੱਲ ਤੁਸੀਂ ਕੱਲ ਵੀ ਕਿਤੇ ਬੋਲੀ, ਸ਼ਾਇਦ ਕਿਤੇ ਡੇਰਾ ਬਾਬਾ ਨਾਨਕ ਸੀਗੀ, ਅੱਜ ਵੀ ਤੁਸੀਂ ਬੋਲੀ। ਤੁਸੀਂ ਕਿਹਾ ਜੀ ਇਹਨਾਂ ਨੇ ਪਾਸਪੋਰਟ ਬਣਾ ਲਏ ਜੀ, ਇਹਨਾਂ ਨੇ ਵੀਜ਼ੇ ਲਵਾ ਲਏ ਜੀ, ਇਹਨਾਂ ਨੇ ਭੱਜ ਜਾਣਾ ਜੀ। ਬਾਜਵਾ ਸਾਹਿਬ ਫਿਕਰ ਨਾ ਕਰੋ, ਭੱਜਦੇ ਨਹੀਂ, ਤੁਹਾਡੇ ਨਾਲ ਲੜਾਂਗੇ ਗਹਿ ਗੱਚ ਜੰਗ। ਤੁਸੀਂ ਕਿਹੜੇ ਭੁਲੇਖੇ ਜੇ? ਅਸੀਂ ਤੇ ਅਮਰੀਕਾ ਕੈਨੇਡਾ ਛੱਡ ਕੇ ਆਏ ਆ, ਤੁਸੀਂ ਕਿਹੜੇ ਕਿੱਥੇ ਰਹਿੰਦੇ ਹੋ? ਅਸੀਂ ਨਹੀਂ ਭੱਜਦੇ, ਤੁਸੀਂ ਭੱਜੋਗੇ ਜਦੋਂ ਜਦੋਂ ਤੁਹਾਡੇ ਖਿਲਾਫ ਸ਼ਿਕੰਜਾ ਕੱਸਿਆ ਗਿਆ। ਸੱਚ ਕਿਉਂ ਭੱਜਾਂਗੇ? ਅਸੀਂ ਕੋਈ ਚੋਰ ਹੈ? ਅਸੀਂ ਕੋਈ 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 ਗਲਤ ਕੰਮ ਕੀਤਾ? ਇੱਥੇ ਹੀ ਹਿਸਾਬ ਕਿਤਾਬ ਹੋ ਜਾਣਗੇ। ਕਿਹੜੀ ਗੱਲ ਤੋਂ ਘਬਰਾਉਂਦੇ ਹੋ? ਕੋਈ ਬੰਦਾ ਨਹੀਂ ਭੱਜੂਗਾ ਸਰ, ਅਸੀਂ ਇੱਥੇ ਲੜਾਂਗੇ। ਅਗਲੀ ਵਾਰ ਸਤਾਈ ਦੇ ਵਿੱਚ ਵੀ ਸਰਕਾਰ ਆਮ ਆਦਮੀ ਪਾਰਟੀ ਦੀ ਆਉਣੀ ਹੈ ਜੀ। ਤੁਸੀਂ ਭੁਲੇਖੇ ਅੱਜ ਆਏ ਹੋ, ਤੁਸੀਂ ਕਿਹੜੇ ਮੂੰਹ ਨਾਲ ਆਏ ਹੋ ਲੁਧਿਆਣਾ? ਕਿਹੜੇ ਮੂੰਹ ਨਾਲ ਅੱਜ ਤੁਹਾਡੇ ਮੂੰਹ ਚੋਂ ਨਿਕਲਿਆ ਕਿ ਆਸ਼ੂ ਨੂੰ ਵੋਟਾਂ ਪਾਓ ਜੀ? ਆਸ਼ੂ ਨੇ ਜਿਹਨੇ ਲਿਖ ਕੇ ਦਿੱਤਾ ਹਾਈ ਕਮਾਂਡ ਨੂੰ ਕਿ ਮੇਰੇ ਹਲਕੇ ਦੇ ਵਿੱਚ ਪ੍ਰਤਾਪ ਬਾਜਵਾ, ਸੁੱਖੀ ਰੰਧਾਵਾ ਤੇ ਰਾਜਾ ਵੜਿੰਗ ਨਹੀਂ ਵੜਨੇ ਚਾਹੀਦੇ। ਤੁਸੀਂ ਲੀਡਰ ਹੋ ਕਾਂਗਰਸ ਦੇ ਲੀਡਰ ਦੇ, ਇੱਕ ਬੰਦਾ ਇਲੈਕਸ਼ਨ ਲੜਨ ਡਿਆ ਹੁੰਦਾ ਜਦੋਂ, ਉਹਨੂੰ ਤੇ ਵਿਚਾਰੇ ਨੂੰ ਹਰ ਗਲੀ ਦੇ ਕੱਖ ਦੀ ਲੋੜ ਹੁੰਦੀ ਹੈ। ਤੇ ਤੁਹਾਡੇ ਵਰਗੇ ਲੀਡਰਾਂ ਦਾ ਕਿਰਦਾਰ ਇਹ ਆ ਕਿ ਤੁਹਾਡੇ ਕੈਂਡੀਡੇਟ ਨੇ ਇਹ ਕਿਹਾ ਕਿ ਇਹਨਾਂ ਨੂੰ ਉੱਥੇ ਵੜਨ ਨਾ ਦਿਓ ਜੀ। ਅੱਜ ਬਘੇਲ ਜੀ ਆਏ ਤੇ ਤੁਸੀਂ ਆ ਗਏ ਹੋ, ਵੜੇ ਹੋ ਕਿਤੇ? ਤੁਸੀਂ ਤੇ ਆਪਣੀਆਂ ਮੀਟਿੰਗਾਂ ਕਰਨ ਦੇ ਉਦੋਂ ਦੀਆਂ। ਪਹਿਲਾਂ ਤੁਸੀਂ ਅਮਰੀਕਾ ਨਿਊਯਾਰਕ ਵਿੱਚ ਫਿਰਦੇ ਸੀਗੇ। ਤੁਹਾਡੇ ਉਮੀਦਵਾਰ ਨੇ ਤੁਹਾਨੂੰ ਪੱਠੇ ਨਹੀਂ ਪਾਏ, ਹੋਰ ਤਾਂ ਕਿਸੇ ਨੇ ਕੀ ਪਾਉਣੇ ਆ? ਤੁਹਾਡੇ ਉਮੀਦਵਾਰ ਨੇ ਤੁਹਾਨੂੰ ਨਹੀਂ ਪੁੱਛਿਆ। ਅੱਜ ਪਤਾ ਨਹੀਂ ਬਘੇਲ ਜੀ ਲੈ ਆਏ ਤੁਹਾਨੂੰ ਇਕੱਠਿਆ ਕਰਕੇ ਵੀ ਪੀਸੀ ਕਰ ਦੋ, ਕੱਲ ਦਾ ਦਿਨ ਰਹਿ ਗਿਆ। ਵੈਸੇ ਤੁਹਾਡੇ ਲਈ ਬੜੀ ਸ਼ਰਮ ਵਾਲੀ ਗੱਲ ਹੈ, ਇੱਕ ਵਿਰੋਧੀ ਧਿਰ ਦਾ ਨੇਤਾ, ਇੱਕ ਜਿਹੜਾ ਪ੍ਰਧਾਨ ਕਾਂਗਰਸ ਦਾ ਰਾਜਾ ਵੜਿੰਗ ਜੀ, ਇੱਕ ਸਾਬਕਾ ਗ੍ਰਹਿ ਮੰਤਰੀ ਮੌਜੂਦਾ ਐਮਪੀ ਸੁੱਖੀ ਰੰਧਾਵਾ ਜੀ, ਉਹਨੇ ਆਪ ਕਿਹਾ ਆਪਣੀ ਇੰਟਰਵਿਊ 'ਚ ਰੰਧਾਵੇ ਨੇ ਕਿ ਮੈਨੂੰ ਕਿਸੇ ਉੱਤੇ ਸੱਦਿਆ ਨਹੀਂਗਾ। ਆਹ ਤੁਹਾਡਾ ਕਿਰਦਾਰ ਹੈ ਸਰ, ਤੁਸੀਂ ਜਿੱਥੇ ਜਾਂਦੇ ਹੋ ਕਾਂਗਰਸ ਦੀ ਪਿੱਠ ਛੁਰਾ ਮਾਰਦੇ ਹੋ। ਉਹ ਉਹਨੇ ਆਸ਼ੂ ਨੇ ਸਹੀ ਕਿਹਾ ਵੀ ਇਹਨਾਂ ਨੂੰ ਇੱਥੇ ਵਾੜਿਓ ਨਾ। ਤੁਹਾਡੇ ਬਾਰੇ ਆਹ ਆਇਆ ਤੁਹਾਡੀ ਪਾਰਟੀ ਦੇ ਲੀਡਰਾਂ ਦਾ ਇਹ ਰਵੱਈਆ ਆ ਕਿ ਕੀ ਤੁਸੀਂ ਸਮਝਦੇ ਹੋ ਕਿ ਤੁਹਾਨੂੰ ਲੋਕ ਜਾਣਦੇ ਨਹੀਂ, ਲੋਕਾਂ ਨੂੰ ਪਤਾ ਨਹੀਂ ਹੈ। ਇਸ ਕਰਕੇ ਬਾਜਵਾ ਸਾਹਿਬ, ਪੰਜਾਬ ਵਧੀਆ ਚੱਲ ਰਿਹਾ, ਵਧੀਆ ਚੱਲੂਗਾ, ਸਰਕਾਰ ਵੀ ਵਧੀਆ ਚੱਲੂਗੀ, ਤੁਸੀਂ ਘਬਰਾਓ ਨਾ, ਕਿਤੇ ਕੋਈ ਏਦਾਂ ਦੀ ਗੱਲ ਨਹੀਂ, ਅਸੀਂ ਚਲਾ ਰਹੇ ਹਾਂ ਵਧੀਆ, ਕੋਈ ਚਿੰਤਾ ਨਾ ਕਰੋ। ਹਿੰਦੁਸਤਾਨ ਦਾ ਕੋਈ ਬੰਦਾ ਸਾਡੇ ਕੋਲ ਆ ਜਾਊਗਾ, ਕੋਈ ਚੰਗਾ ਬੰਦਾ ਆ ਜਾਊਗਾ, ਕੋਈ ਗੱਲ ਨਹੀਂ, ਆਉਣ ਦਿਓ, ਪਰ ਸਾਡੀ ਸਰਕਾਰ ਚਲਾਉਣ ਲਈ ਪਾਕਿਸਤਾਨ ਤੋਂ ਨਹੀਂ ਕੋਈ ਬੰਦੇ ਆਉਣਗੇ।